ਸਤਿ ਸ਼੍ਰੀ ਅਕਾਲ ਜੀ, Simran Boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅੱਜ ਵਾਲੇ ਸੂਟ ਜੀ ਬਹੁਤ ਹੀ ਘੱਟ ਰੇਟ 'ਚ ਤੁਹਾਨੂੰ ਪਾਰਟੀ ਵੀਅਰ ਸੂਟ ਲੈ ਕੇ ਆਉਂਦੇ ਹਾਂ ਜੀ, ਬਹੁਤ ਜ਼ਿਆਦਾ ਘੱਟ ਰੇਟ ਵਿੱਚ। ਸੂਟ ਦੀ ਲੁੱਕ ਦੇਖੋ ਜੀ ਕਿੰਨੀ ਪਿਆਰੀ ਆ। ਔਰਗੈਂਜਾ ਦੀ ਤੁਹਾਨੂੰ 2.5 ਮੀਟਰ ਦੀ ਸ਼ਰਟ ਮਿਲੂਗੀ, ਬਾਟਮ ਤੁਹਾਨੂੰ ਕਰੇਬ ਦੀ ਮਿਲੂਗੀ, ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲੂਗਾ। ਸੂਟ ਦੀ ਲੁੱਕ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈ ਜੀ। ਸੂਟ ਦੀ ਲੁੱਕ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 850 ਰੁਪਈਆ। 850 ਰੁਪਏ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਬਾਟਮ ਤੇ ਵਰਕ ਹੋਇਆ ਹੋਇਆ, ਸੂਟ ਦੀ ਲੁੱਕ ਬਹੁਤ ਹੀ ਪਿਆਰੀ ਬਣ ਕੇ ਆਉਣੀ ਹੈ ਜੀ। ਸੂਟ ਦੇ ਕਿਆ ਕਹਿਣੇ। ਅਗਲੇ ਸੂਟ ਚੈੱਕ ਕਰੋ ਜੀ, 5 ਮੀਟਰ ਤੁਹਾਨੂੰ ਜਾਰਜੱਟ ਦਾ ਸੂਟ ਮਿਲੂਗਾ, ਬਹੁਤ ਹੀ ਪਿਆਰਾ ਜਾਰਜੱਟ ਦਾ 5 ਮੀਟਰ ਸੂਟ ਮਿਲੂਗਾ ਜੀ। 2.5 ਮੀਟਰ ਪਿਓਰ ਔਰਗੈਂਜਾ ਦੀ ਦੁਪੱਟਾ ਮਿਲੂਗਾ ਜੀ ਤੁਹਾਨੂੰ, ਬਹੁਤ ਸੋਹਣਾ ਵਰਕ ਹੋਇਆ ਹੋਇਆ ਦੁਪੱਟੇ ਤੇ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1145। 1145 ਵਿੱਚ ਅਸੀਂ ਤੁਹਾਨੂੰ ਇੰਨਾ ਸੋਹਣਾ ਸੂਟ ਦੇ ਰਹੇ ਹਾਂ, ਸੂਟ ਦੇ ਕਿਆ ਕਹਿਣੇ। ਅਗਲੇ ਕਲਰ ਚੈੱਕ ਕਰੋ ਜੀ, ਕਲਰ ਔਰ ਸੂਟ ਅੱਜ ਦੇ ਸੂਟ ਤੁਹਾਨੂੰ ਸਿਰਫ 1000 ਤੋਂ 1500 ਦੀ ਰੇਂਜ ਵਿੱਚ ਪਾਰਟੀ ਵੀਅਰ ਸੂਟ ਮਿਲਣਗੇ, 500 ਤੋਂ 1500 ਦੀ ਰੇਂਜ ਵਿੱਚ। ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਔਰਗੈਂਜਾ ਦਾ ਸੂਟ ਹੈ ਜੀ, ਵਰਕ ਹੋਇਆ ਵਾ ਨੈਕ ਤੇ ਬਹੁਤ ਪਿਆਰਾ, ਘੇਰੇ ਤੇ ਵੀ ਵਰਕ ਮਿਲੂਗਾ ਜੀ। ਦੁਪੱਟਾ ਤੁਹਾਨੂੰ ਵਿਸਕੋਸ ਔਰਗੈਂਜਾ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1450। 1450 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਆਰਡਰ ਕਰੋ ਜੀ, ਸਿੰਗਲ ਸਿੰਗਲ ਪੀਸ ਹੈ, ਕਲਰ ਬਹੁਤ ਪਿਆਰੇ ਆ। ਸੂਟ ਦੀ ਲੁੱਕ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈ ਜੀ। 1450 ਸੂਟ ਦਾ ਰੇਟ ਹੈ ਜੀ। ਬਹੁਤ ਹੀ ਪਿਆਰਾ ਮਹਿਰੂਨ ਕਲਰ ਚੈੱਕ ਕਰੋ ਜੀ। ਸੂਟ ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੂਗਾ ਇੰਨਾ ਜ਼ਿਆਦਾ ਸੋਹਣਾ। 1450 ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੀ ਜਾਓ ਜੀ ਕਿੰਨੇ ਪਿਆਰੇ ਆ, ਕਲਰਾਂ ਦੇ ਕਿਆ ਕਹਿਣੇ, ਸੂਟ ਦੇ ਕਿਆ ਕਹਿਣੇ। ਜਾਂ ਇਹ ਸੂਟ ਤੁਸੀਂ ਪਾਉਂਗੇ ਜੀ, ਤੁਹਾਨੂੰ ਅਗਲਾ ਪੁੱਛੂਗਾ ਵੀ ਸੂਟ ਕਿੱਥੋਂ ਲਿਆਂਦਾ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਨੈਚੁਰਲ ਕਰੇਵ ਦਾ ਸੂਟ ਹੈ ਜੀ, ਬੁਟੀਕ ਸਟਾਈਲ ਪੀਸ ਹੈ ਜੀ। ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1350। 1350 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ, ਇੱਕ ਵਾਰ ਜ਼ਰੂਰ ਤੁਸੀਂ ਟਰਾਈ ਕਰੋ ਜੀ। ਜੇ ਤੁਹਾਨੂੰ ਸੂਟ ਪਸੰਦ ਆਉਂਦਾ ਬਾਈ ਦ ਵੇ ਤਾਂ ਤੁਸੀਂ ਦੁਬਾਰਾ ਤੇ ਮੰਗਾਇਓ, ਨਹੀਂ ਕੋਈ ਫੋਰਸ ਨਹੀਂ ਜੀ। ਇੱਕ ਵਾਰ ਜ਼ਰੂਰ ਤੁਹਾਨੂੰ ਲੱਗਦਾ ਹੋਊਗਾ ਵੀ ਰੇਟ ਘੱਟ, ਕੱਪੜੇ 'ਚ ਕੋਈ ਕਮੀ ਨਾ ਹੋਵੇ ਜਾਂ ਵਰਕ 'ਚ, ਨਹੀਂ ਜੀ, ਕੱਪੜੇ ਕੰਮ 'ਚ ਕਮੀ ਨਹੀਂ ਹੈਗੀ, ਕੰਮ 'ਚ ਕਮੀ ਨਹੀਂ ਹੈਗੀ। ਸਿਰਫ ਸਾਡਾ ਕੰਮ ਹੈ ਡੀਲਰਾਂ ਤੋਂ ਬਿਨਾਂ ਕੰਮ ਕਰਨਾ, ਕਿਉਂਕਿ ਅਸੀਂ ਸਿੱਧਾ ਜਾ ਕੇ ਫੈਕਟਰੀ ਤੋਂ ਮਾਲ ਲੈਂਦੇ ਹਾਂ ਜੀ। ਜੋ ਸਾਡਾ ਮਾਰਜਨ ਹੁੰਦਾ, ਤੁਸੀਂ ਆਪ ਸਿਆਣੇ ਆ ਜੀ, ਅਸੀਂ ਆਪਣਾ ਮਾਰਜਨ ਰੱਖ ਕੇ ਸੂਟ ਸੇਲ ਕਰਦੇ ਹਾਂ। ਅਸੀਂ ਵਿੱਚ ਵਾਲੇ ਡੀਲਰ ਬਿਲਕੁਲ ਕੱਢੇ ਵੇ ਆ ਜੀ। ਅਸੀਂ ਸਿੱਧਾ ਫੈਕਟਰੀ ਤੋਂ ਮਾਲ ਚੱਕਦੇ ਹਾਂ। ਜੋ ਇਹ ਰੈਡੀ ਕਰਨਾ, ਵਰਕ ਕਰਨਾ, ਉਹ ਸਾਡੇ ਖੁਦ ਦੇ ਕਾਰੀਗਰ ਹੈ। ਸਾਨੂੰ ਇਹ ਕੰਮ ਸੂਟ ਤਾਂ ਸਸਤਾ ਪੈਂਦਾ ਜੀ। ਇਸ ਕਰਕੇ ਨਾ ਤੁਸੀਂ ਇੱਦਾਂ ਕੁਛ ਨਹੀਂ ਸੋਚਣਾ, ਜਲਦੀ ਤੋਂ ਜਲਦੀ ਆਪਣਾ ਔਡਰ ਡਨ ਕਰਿਆ ਕਰੋ ਜੀ। ਪਸ਼ਮੀਨਾ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ, ਕਾਨੀ ਔਰ ਜਰੀ ਵਰਕ ਹੋਇਆ ਵਾ। ਬਾਟਮ ਵੀ ਤੁਹਾਨੂੰ ਪਲੇਨ ਮਿਲੂਗੀ, ਨਾਲ ਉਹ 'ਤੇ ਵੀ ਕਾਨੀ ਵਰਕ ਮਿਲਿਆ ਬਣਿਆ ਹੋਇਆ, ਇਹ ਨਹੀਂ ਹੈ ਬਾਟਮ ਪਲੇਨ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1150। 1150 ਵਿੱਚ ਤੁਹਾਨੂੰ ਅਸੀਂ ਇੰਨਾ ਸੋਹਣਾ ਸੂਟ ਦੇ ਰਹੇ ਹਾਂ। ਮਾਰਕੀਟ ਵਿੱਚ ਜਾਇਓ ਜੀ, ਤੁਹਾਨੂੰ ਐਦਾਂ ਦੇ ਰੇਟ ਮਿਲਣਗੇ ਨਾ, ਤੁਸੀਂ ਜੀ ਖੁਦ ਹੈਰਾਨ ਰਹਿ ਜਾਓਗੇ ਜੀ। ਜਦ ਤੁਸੀਂ ਆ ਕੇ ਸਾਡਾ ਸੂਟ ਮੰਗਵਾਉਂਗੇ ਨਾ ਜੀ, ਤੁਹਾਨੂੰ ਆਪਣੇ ਆਪ ਤਸੱਲੀ ਹੋਊਗੀ ਜੀ ਵੀ ਰੇਟ ਵੀ ਇੰਨਾ ਘੱਟ ਔਰ ਪਸ਼ਮੀਨੇ ਦੀ ਕੁਆਲਿਟੀ ਵੀ ਇੰਨੀ ਵਧੀਆ। ਏਕੇ ਟੈਕਸ ਦਾ ਪਸ਼ਮੀਨਾ ਅਸੀਂ ਯੂਜ਼ ਕਰਦੇ ਹਾਂ ਜੀ, ਏਕੇ ਰਾਮ ਟੈਕਸ ਦਾ, ਏਕੇ ਟੈਕਸ ਦਾ, ਤਮੰਨਾ ਦਾ ਬ੍ਰੈਂਡ। ਇਸ ਕਰਕੇ ਜੀ ਪਸ਼ਮੀਨੇ ਵਿੱਚ ਕੋਈ ਵੀ ਸਾਡੇ 'ਚ ਕਮੀ ਨਹੀਂ ਹੋਊਗੀ, ਕੋਈ ਬੂਰ ਨਹੀਂ ਉੱਠੂਗਾ ਜੀ, ਪਸ਼ਮੀਨਾ ਇੱਕ ਨੰਬਰ ਮਿਲੂਗਾ ਜੀ। ਜਲਦੀ ਤੋਂ ਜਲਦੀ ਆਪਣੇ ਸੂਟ ਔਡਰ ਕਰੀ ਜਾਓ ਅਤੇ ਪਿੱਕਾਂ ਸੈਂਡ ਕਰੀ ਜਾਓ ਜਲਦੀ ਤੋਂ ਜਲਦੀ, ਕਿਉਂਕਿ ਕਈ ਵਾਰ ਬਾਅਦ 'ਚੋਂ ਪਿੱਕ ਆਉਂਦੀ ਆ, ਸਾਡੇ ਸੂਟ ਸੇਲ ਹੋ ਜਾਂਦੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਮਿਲੂਗਾ ਜੀ ਤੁਹਾਨੂੰ। ਕਾਨੀ ਵਰਕ ਦੇਖੋ ਜੀ ਸੂਟ 'ਤੇ। ਸੂਟ ਦਾ ਪ੍ਰਾਈਜ਼ ਹੈ ਤੁਸੀਂ ਸੁਣ ਹੀ ਲਿਆ, ਕਲਰ ਤੁਸੀਂ ਦੇਖੀ ਜਾਓ, ਨਾਲ ਦੀ ਨਾਲ ਫੋਟੋਆਂ ਸੈਂਡ ਕਰੀ ਜਾਓ। ਸੋਹਣੇ ਸੋਹਣੇ ਸੂਟ ਪਾਓ, ਵਿੰਟਰ ਹੈ ਜੀ, ਜਿਵੇਂ ਜਿਵੇਂ ਠੰਡ ਵੱਧ ਰਹੀ ਹੈ ਪਸ਼ਮੀਨੇ ਦੇ ਸੂਟਾਂ ਦੀ ਨੀਡ ਵੀ ਵਧਣੀ ਹੈ ਜੀ। ਸਾਰੇ ਲੋਕ ਹੀ ਇੱਦਾਂ ਦੇ ਸੀਜ਼ਨ ਵਿੱਚ ਪਸ਼ਮੀਨਾ ਪਾਉਣਾ ਪਸੰਦ ਕਰਦੇ ਆ ਜੀ। ਪਸ਼ਮੀਨਾ ਬਹੁਤ ਤਰ੍ਹਾਂ ਦਾ ਹੁੰਦਾ ਜੀ, ਕਈ ਪਸ਼ਮੀਨਾ 5000 ਵਾਲਾ ਵੀ ਲੈ ਲਓ, ਪਰ ਅਸੀਂ ਬੂਰ ਦੀ ਗਾਰੰਟੀ ਦਿੰਦੇ ਹਾਂ ਜੀ। ਜਿਹੜਾ ਤੁਸੀਂ ਸਾਡੇ ਕੋਲੋਂ ਪਸ਼ਮੀਨੇ ਦਾ ਸੂਟ ਬਾਏ ਕਰੋਗੇ ਜੀ, ਉਹਦੇ 'ਤੇ ਕੋਈ ਬੂਰ ਨਹੀਂ ਆਊਗਾ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਤੁਸੀਂ ਕਰਨਾ ਕੀ ਆ ਜੀ, ਸੂਟ ਦਾ ਸਕਰੀਨਸ਼ਾਟ ਸੈਂਡ ਕਰਨਾ ਹੈ, ਗੂਗਲ ਪੇ ਪੇਟੀਐਮ ਕਰਕੇ ਸੈਂਡ ਕਰ ਦੇਣੀ ਪਿਕ ਜੀ, ਆਪਣਾ ਐਡਰੈਸ ਸੈਂਡ ਕਰ ਦੇਣਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਜਿਨ੍ਹਾਂ ਕੋਲ ਸਾਡਾ ਕੱਪੜਾ ਜਾਂਦਾ ਜੀ, ਉਹਨਾਂ ਨੂੰ ਕੱਪੜੇ ਦੀ ਕੁਆਲਿਟੀ ਪਤਾ ਜੀ, ਉਹ ਅੱਖਾਂ ਬੰਦ ਕਰਕੇ ਸੂਟ ਲੈ ਲੈਂਦੇ ਆ। ਦੇਖੋ ਜੀ, ਜਿੱਦਾਂ ਦੀ ਕੱਪੜੇ ਦੀ ਰੇਂਜ ਹੁੰਦੀ ਆ, ਉੱਦਾਂ ਦੀ ਕੱਪੜੇ ਦੀ ਕੁਆਲਿਟੀ ਹੁੰਦੀ ਆ ਅਤੇ 1000 ਤੋਂ ਉੱਪਰ ਵਾਲਾ ਸੂਟ ਬਹੁਤ ਜ਼ਿਆਦਾ ਵਧੀਆ ਹੁੰਦਾ ਜੀ। ਤੁਸੀਂ ਟਰਸਟ ਕਰਿਓ ਮੇਰੇ 'ਤੇ, ਇੱਕ ਵਾਰ ਜ਼ਰੂਰ ਸੂਟ ਬਾਏ ਕਰਕੇ ਦੇਖਿਓ ਜੀ। ਇਸ ਮਾਰਜਨ ਘੱਟ ਰੱਖਣ ਕਰਕੇ ਸੂਟਾਂ ਦੇ ਰੇਟ ਘੱਟ ਹੈ। ਸਿੱਧਾ ਫੈਕਟਰੀਆਂ ਤੋਂ ਮਾਲ ਅਸੀਂ ਸਪਲਾਈ ਮੰਗਵਾਉਂਦੇ ਹਾਂ, ਤਾਂ ਕਰਕੇ ਰੇਟ ਘੱਟ ਹੈ। ਇੱਦਾਂ ਦਾ ਡਾਊਟ ਨਾ ਲਓ ਵੀ ਇੰਨੇ ਦੇ ਰੇਟ ਵਿੱਚ ਕਿਆ ਸੂਟ ਆਉਂਦਾ। ਕਈ ਮੇਰੀ ਭੈਣਾਂ ਦੀ ਇਹ ਸੋਚਣੀ ਆ, ਕਈ ਕਹਿੰਦੀਆਂ ਕਿ ਤੁਹਾਡੇ ਸੂਟ ਕੋਸਟਲੀ ਆ। ਦੇਖੋ ਜੀ, ਆਪਾਂ ਹਰੇਕ ਦੇ ਮੈਸੇਜ ਦਾ ਕਦਰ ਕਰਦੇ ਹਾਂ। ਹਰੇਕ ਸਾਨੂੰ ਕੋਈ ਕੁਛ ਕਹਿੰਦਾ, ਆਪਣਾ ਸਮਝ ਕੇ ਕਹਿੰਦਾ, ਅਸੀਂ ਕੋਈ ਮਾਈਂਡ ਨਹੀਂ ਕਰਦੇ ਜੀ। ਦੇਖੋ, ਹਰੇਕ ਬੰਦੇ ਦੀ ਆਪਣੀ ਆਪਣੀ ਪੋਕਟ ਮਨੀ ਆ, ਉਹਨੇ ਕਿੰਨੇ ਖਰਚਣੇ ਆ ਸੂਟ 'ਤੇ, ਕਿੰਨੇ ਲਾਉਣੇ ਆ, ਘਰਾਂ ਦੇ ਹੋਰ ਵੀ ਖਰਚੇ ਹੁੰਦੇ ਆ। ਇਸ ਕਰਕੇ ਹਰੇਕ ਬੰਦਾ ਸੋਚ ਸਮਝ ਕੇ ਹੀ ਖਰਚਾ ਕਰਦਾ ਜੀ। 1150 ਵਿੱਚ ਅਸੀਂ ਤੁਹਾਨੂੰ ਪਸ਼ਮੀਨੇ ਦਾ ਸੂਟ ਦੇ ਰਹੇ ਹਾਂ। ਸੂਟ ਚੈੱਕ ਕਰੀ ਜਾਓ ਜੀ, ਪਸ਼ਮੀਨੇ ਦੀ ਉਹ ਸ਼ਾਲ ਹੈ, ਪਸ਼ਮੀਨੇ ਦਾ ਹੀ ਸੂਟ ਹੈ, ਪਸ਼ਮੀਨੇ ਦੀ ਉਹ ਬਾਟਮ ਮਿਲੂਗੀ। ਇਸ ਕਰਕੇ ਭੈਣ ਮੈਨੂੰ ਕਿਸੇ ਦੀ ਕੋਈ ਗੱਲ ਦਾ ਮਾਈਂਡ ਨਹੀਂ ਹੁੰਦਾ। ਦੇਖੋ ਜੀ, ਮੇਰੀ ਕੋਸ਼ਿਸ਼ ਪਰ ਇਹੀ ਰਹਿੰਦੀ ਆ ਕਿ ਮੈਂ ਸਸਤੇ ਸੂਟ ਵੀ ਲਿਆਵਾਂ, ਵਧੀਆ ਮਹਿੰਗੇ ਸੂਟ ਵੀ ਲਿਆਵਾਂ, ਮੀਡੀਅਮ ਸੂਟ ਵੀ ਰੱਖਾਂ, ਕਿਉਂਕਿ ਤੁਸੀਂ ਮੇਰੀਆਂ ਸਾਰੀਆਂ ਵੀਡੀਓ ਦੇਖਿਆ ਕਰੋ। ਕੋਈ ਮੈਂ ਇੱਦਾਂ ਨਹੀਂ ਵੀ ਇੱਕ ਤਰ੍ਹਾਂ ਦੇ ਹੀ ਸੂਟ ਪਾਉਂਦੀ ਹਾਂ, ਮੈਂ ਸਸਤੇ, ਮਹਿੰਗੇ, ਮੀਡੀਅਮ ਰੇਟ, ਹਰ ਤਰ੍ਹਾਂ ਦੇ ਸੂਟ ਪਾਉਂਦੀ ਹਾਂ। ਇਸ ਕਰਕੇ ਨਾ ਜੀ ਗੌਰ ਕਰਿਆ ਕਰੋ ਕਿ ਅਸੀਂ ਜੇ ਉਹ ਸਾਡੇ ਬਾਰੇ ਸੋਚਦੀ ਹੈ ਤਾਂ ਅਸੀਂ ਵੀ ਉਹਦੀ ਹੈਲਪ ਕਰੀਏ, ਉਹ ਤੋਂ ਉਹਦੀ ਵੀਡੀਓ ਦੇਖੀਏ, ਉਹ ਤੋਂ ਵੱਧ ਤੋਂ ਵੱਧ ਕੱਪੜਾ ਬਾਏ ਕਰੀਏ, ਕਿਉਂਕਿ ਇੱਕ ਵਾਰ ਟਰਸਟ ਕਰੇ ਵੀ ਨਾ ਜੀ ਆਪਾਂ ਕਿਸੇ ਪਰ ਯਕੀਨ ਨਹੀਂ ਕਰ ਸਕਦੇ। ਗੱਲਾਂ ਨਾਲ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਂ ਬਹੁਤ ਜ਼ਿਆਦਾ ਚੰਗਾ, ਜਦ ਤੱਕ ਆਪਾਂ ਉਹ ਬੰਦੇ ਨਾਲ ਵਰਤਦੇ ਨਹੀਂ ਵੀ ਇਹ ਬੰਦੇ ਦਾ ਹਿਸਾਬ ਕਿਤਾਬ ਕਿੱਦਾਂ ਦਾ। ਜੇ ਤੁਹਾਡੀ ਪੇਮੈਂਟ ਮੇਰੇ ਕੋਲ ਆ ਗਈ ਜੀ, ਸੂਟ ਤੁਹਾਡਾ ਬਿਲਕੁਲ ਤੁਹਾਡੇ ਘਰ ਤੱਕ ਪਹੁੰਚੂਗਾ ਜੀ। ਐਦਾਂ ਨਹੀਂ ਵੀ ਸੂਟ ਨਹੀਂ ਪਹੁੰਚੂਗਾ ਜਾਂ ਮੇਰੇ ਕੋਲ ਪੈਸੇ ਆ ਗਏ, ਮੈਂ ਮੁੜ ਕੇ ਤੁਹਾਡਾ ਫੋਨ ਨਹੀਂ ਪਿਕ ਕਰਨਾ। ਤੁਸੀਂ ਜਦ ਮਰਜ਼ੀ ਮੈਨੂੰ ਫੋਨ ਕਰ ਸਕਦੇ ਆ ਜੀ। ਰੋਪੜ ਰੂਪਨਗਰ ਵਿੱਚ ਮੇਰੀ ਸ਼ੋਪ ਹੈ ਜੀ, Simran butique ਦੇ ਨਾਮ 'ਤੇ। ਸਕਰੀਨ 'ਤੇ ਮੇਰਾ ਨੰਬਰ ਹੈ ਜੀ, WhatsApp ਦਾ ਨੰਬਰ ਵੀ ਇਹੀ ਆ। ਤੁਸੀਂ ਜਦ ਮਰਜ਼ੀ ਮੈਨੂੰ ਕਾਲ ਕਰਕੇ ਆਪਣਾ ਆਰਡਰ ਡਨ ਕਰ ਸਕਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1150। 1150 ਸੂਟ ਹੈ ਪਸ਼ਮੀਨੇ ਦਾ ਜੀ। ਇੰਨਾ ਪਿਆਰਾ ਪਸ਼ਮੀਨਾ ਹੈ ਜੀ, ਕਲਰ ਕੰਟਰਾਸਟ ਬਹੁਤ ਹੈ ਜੀ। ਜਿਹੜਾ ਤੁਹਾਡੇ ਕੋਲ ਕਲਰ ਨਹੀਂ ਹੈਗਾ, ਉਹ ਤੁਸੀਂ ਬਾਏ ਕਰ ਸਕਦੇ ਆ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ। ਅੱਛਾ ਜੀ, ਤੁਸੀਂ ਕਦੇ ਇਹ ਨਹੀਂ ਸੋਚਣਾ ਦਿਮਾਗ 'ਚ ਵੀ ਜੇ ਸਾਡੀ ਪੇਮੈਂਟ ਚਲੀ ਗਈ, ਸਾਡਾ ਸੂਟ ਨਾ ਆਇਆ, ਕੀ ਹੋਊਗਾ। ਨਹੀਂ ਜੀ, ਜੇ ਤੁਹਾਡੇ ਕੋਲ ਤੁਹਾਡਾ ਸੂਟ ਨਹੀਂ ਪਹੁੰਚਦਾ ਤਾਂ ਪੇਮੈਂਟ ਉੱਦਾਂ ਹੀ ਅਸੀਂ ਵਾਪਸ ਕਰਦੇ ਹਾਂ ਜੀ। ਇੱਕ ਵਾਰ ਤੁਸੀਂ ਟਰਸਟ ਕਰਕੇ ਦੇਖੋ। ਕਈ ਕਹਿੰਦੇ ਨੇ ਜੀ ਅਸੀਂ ਕੈਸ਼ ਔਨ ਡਿਲੀਵਰੀ ਦੇ ਦੂੰਗੇ। ਨਹੀਂ ਜੀ, ਕੈਸ਼ ਔਨ ਡਿਲੀਵਰੀ ਵਾਲਾ ਸਾਡਾ ਕੰਮ ਹੀ ਨਹੀਂ ਹੈਗਾ ਜੀ। ਜਿੱਦਾਂ ਤੁਹਾਡੇ ਪਰਸ ਵਿੱਚ ਪੈਸੇ ਪਏ ਆ, ਉੱਦਾਂ ਮੇਰੇ ਕੋਲ ਆ ਗਏ, ਉੱਦਾਂ ਪਏ ਆ। ਸੂਟ ਤੁਹਾਡਾ ਪਹੁੰਚੂਗਾ ਹੀ ਪਹੁੰਚੂਗਾ, ਕਿਉਂਕਿ ਨਾਲ ਦੀ ਨਾਲ ਸਾਨੂੰ ਮੈਸੇਜ ਆ ਜਾਂਦਾ ਹੈ ਜੀ ਵੀ ਸੂਟ ਕਸਟਮਰ ਤੱਕ ਪਹੁੰਚ ਗਿਆ। ਹੁਣ ਕਈ ਭੈਣਾਂ ਦਾ ਸਵਾਲ ਹੁੰਦਾ ਵੀ ਸਾਡਾ ਸੂਟ ਨਹੀਂ ਪਹੁੰਚਿਆ, ਸੂਟ ਵੀ ਨਹੀਂ ਪਹੁੰਚਿਆ, ਤਾਂ ਸਾਨੂੰ ਜੀ ਪਤਾ ਲੱਗ ਜਾਂਦਾ। ਇੱਦਾਂ ਦੀ ਗੱਲ ਨਹੀਂ ਹੈਗੀ ਵੀ ਤੁਹਾਡਾ ਸੂਟ ਨਹੀਂ ਪਹੁੰਚਿਆ, ਪੇਮੈਂਟ ਮੈਂ ਪਾ ਦੇਣੀ, ਕੋਈ ਚੱਕਰ ਨਹੀਂ, ਇੱਕ ਸੂਟ ਨਾਲ ਮੇਰਾ ਕੋਈ ਫਰਕ ਨਹੀਂ ਪੈਣਾ। ਪਰ ਥੋੜ੍ਹਾ ਜਿਹਾ ਆਪ ਵੀ ਬੰਦੇ ਦਾ ਵਿਸ਼ਵਾਸ ਜਿੱਤਿਆ ਕਰੋ। ਤਾਂ ਜੋ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਮੇਰੀ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਲੈਣਾ ਨਾ ਲੈਣਾ ਸੂਟ ਇਹ ਕੋਈ ਚੱਕਰ ਨਹੀਂ ਜੀ। ਹਰ ਵਾਰੀ ਆਪਾਂ ਹਰ ਮਹੀਨੇ ਸੂਟ ਨਹੀਂ ਲੈ ਸਕਦੇ, ਕਬੀਲਦਾਰੀਆਂ ਹੁੰਦੀਆਂ ਸਭ ਦੇ, ਹੋਰ ਵੀ ਖਰਚੇ ਹੁੰਦੇ ਆ। ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਭ ਭੈਣਾਂ ਲਈ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਜੋ ਅਸੀਂ ਤੁਹਾਡੇ ਵਾਸਤੇ ਹੋਰ ਹੀ ਵਧੀਆ ਵਧੀਆ ਸੂਟ ਲੈ ਕੇ ਆਈਏ ਜੀ। ਸੂਟ ਤੁਸੀਂ ਸਾਤੋਂ ਸਟਿਚ ਵੀ ਕਰਵਾ ਸਕਦੇ ਆ, ਅਨਸਟਿਚ ਵੀ ਮੰਗਾ ਸਕਦੇ ਆ। ਸਾਡਾ ਸਟਿਚਿੰਗ ਦਾ ਵੀ ਕੰਮ ਹੈ, ਕਢਾਈ ਦਾ ਵੀ ਕੰਮ ਹੈ। ਜੇ ਤੁਸੀਂ ਕੋਈ ਆਪਣਾ ਫੈਬਰਿਕ ਭੇਜ ਕੇ ਮੇਰੇ ਤੋਂ ਕਢਾਈ ਕਰਵਾਉਣੀ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਆ। ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ। ਆਪਣਾ ਡਿਜ਼ਾਈਨ ਭੇਜ ਕੇ ਵੀ ਵਰਕ ਕਰਵਾ ਸਕਦੇ ਆ, ਮੇਰੇ 'ਤੇ ਵੀ ਛੱਡ ਸਕਦੇ ਆ। ਤੁਸੀਂ ਆਪਣੀ ਚੁਆਇਸ ਵੀ ਦੱਸ ਸਕਦੇ ਆ ਕਿ ਇੱਦਾਂ ਦਾ ਸੂਟ ਸਾਨੂੰ ਦਿਓ, ਅਸੀਂ ਇੱਦਾਂ ਦਾ ਸੂਟ ਦੀ ਸਾਡੀ ਨੀਡ ਹੈ, ਹੈ ਨਾ। ਮੈਂ ਅਗਲੀ ਵੀਡੀਓ 'ਚ ਕੋਸ਼ਿਸ਼ ਕਰੂੰਗੀ ਕਿ ਜਿੱਦਾਂ ਦੀ ਤੁਹਾਡੀ ਨੀਡ ਹੋਵੇ, ਮੈਂ ਉੱਦਾਂ ਦੇ ਤੁਹਾਡੇ ਲਈ ਸੂਟ ਲੈ ਕੇ ਆਵਾਂ ਜੀ। ਅੱਜ ਵਾਲੇ ਸੂਟ ਪ੍ਰੋਪਰ ਪਸ਼ਮੀਨਾ, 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 ਇੱਕ ਤੋਂ ਇੱਕ ਪਸ਼ਮੀਨੇ ਦੇ ਸੂਟ ਤੁਹਾਨੂੰ ਦਿਖਾਏ ਆ ਜੀ। ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਕੋਈ ਸੂਟ ਛੱਡਣ ਵਾਲਾ ਜੀ। ਸਾਰੇ ਸੂਟ ਬਹੁਤ ਵਧੀਆ, ਸੀਜ਼ਨ ਹੀ ਪਸ਼ਮੀਨੇ ਦਾ ਚੱਲ ਰਿਹਾ ਜੀ। ਬਹੁਤ ਵਧੀਆ ਵਧੀਆ ਪਸ਼ਮੀਨੇ ਦੇ ਸੂਟ ਆਉਂਦੇ ਆ ਜੀ। ਇਹਨਾਂ 'ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ ਸਾਡੇ ਚੈਨਲ ਨੂੰ। ਸਾਨੂੰ ਤੁਹਾਡੀ ਬਹੁਤ ਨੀਡ ਹੈ। ਤੁਸੀਂ ਸਾਡੀ ਫੈਮਿਲੀ ਹੈ ਜੀ, ਤੁਹਾਡੇ ਬਿਨਾਂ ਅਸੀਂ ਕੱਖ ਦੇ ਨਹੀਂ ਹੈਗੇ ਜੀ। ਜੇ ਤੁਸੀਂ ਸਾਡੇ ਨਾਲ ਹੈ ਤਾਂ ਸਾਡਾ ਚੈਨਲ ਹੈ, ਠੀਕ ਹੈ। ਇਸ ਕਰਕੇ ਕੋਈ ਭੈਣ ਨੇ ਕੋਈ ਨਾਰਾਜ਼ ਨਹੀਂ ਹੋਣਾ। ਜਿਹਨੂੰ ਕੋਈ ਗੱਲ ਹੈ ਤਾਂ ਤੁਸੀਂ ਮੈਨੂੰ ਬਕਾਇਦਾ ਮੈਸੇਜ ਕਰਕੇ ਗੱਲ ਕਰ ਸਕਦੇ ਆ, ਮੇਰੇ ਨਾਲ ਫੋਨ ਕਰਕੇ ਵੀ ਕਰ ਸਕਦੇ ਆ। ਟੈਨਸ਼ਨ ਫਰੀ ਹੋ ਕੇ ਆਪਣੇ ਆਰਡਰ ਡਨ ਕਰੋ, ਜਲਦੀ ਤੋਂ ਜਲਦੀ ਸੋਹਣੇ ਸੋਹਣੇ ਸੂਟ ਪਾਓ, ਤਾਂ ਜੋ ਅਸੀਂ ਆਉਣ ਵਾਲੀ ਵੀਡੀਓ 'ਚ ਤੁਹਾਡੇ ਲਈ ਹੋਰ ਸੋਹਣੇ ਸੋਹਣੇ ਸੂਟ ਲੈ ਕੇ ਆਈਏ। ਸੰਡੇ ਦੀ ਵੀਡੀਓ ਜ਼ਰੂਰ ਦੇਖਿਓ ਜੀ, ਉਹਦੇ ਵਿੱਚ ਇੱਕ ਤੋਂ ਇੱਕ ਤੁਹਾਨੂੰ ਆਫਰ ਮਿਲੂਗਾ। ਸਾਰੇ ਸੂਟ ਸੇਲ 'ਚ ਕੱਢ ਦਿੰਦੇ ਆ ਜੀ, single piece. Thank you so.